ਅੱਜ ਨੌਂ ਦੇ ਨੌਂ ਵਿਧਾਨ ਸਭਾ ਹਲਕਿਆਂ ਦੀ ਇੱਕ ਮੀਟਿੰਗ ਰਾਜਾ ਵੜਿੰਗ ਦੀ ਅਗਵਾਈ ਚ ਹੋਈ ਹੈ। ਸੋ ਗਾਂਧੀ ਜੀ ਨੂੰ ਵਿਸ਼ਵਾਸ ਦਵਾਇਆ ਗਿਆ। ਡੇਰਾਬੱਸੀ ਤੋਂ ਤੁਹਾਡੇ ਵੱਲੋਂ ਕਿੱਦਾਂ ਦਾ ਵਿਸ਼ਵਾਸ ਦਵਾਇਆ ਗਿਆ?
ਦੇਖੋ, ਡੇਰਾਬੱਸੀ ਤੋਂ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਐਨ ਕੇ ਸ਼ਰਮਾ ਜੀ ਅਕਾਲੀ ਦਲ ਦੇ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਹਲਕਾ ਦੇ, ਔਰ ਉਹ ਉਹਨਾਂ ਦਾ ਹਲਕਾ ਵੀ ਡੇਰਾਬੱਸੀ ਹੈ ਔਰ ਮੇਰਾ ਹਲਕਾ ਵੀ ਡੇਰਾਬੱਸੀ ਹੈ। ਔਰ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਐਨ ਕੇ ਸ਼ਰਮਾ ਜੀ ਤੀਜੇ ਨੰਬਰ ਤੇ ਰਹੇ।
ਅੱਜ ਨੌਂ ਦੇ ਨੌਂ ਵਿਧਾਨ ਸਭਾ ਹਲਕਿਆਂ ਦੀ ਇੱਕ ਮੀਟਿੰਗ ਰਾਜਾ ਵੜਿੰਗ ਦੀ ਅਗਵਾਈ ਚ ਹੋਈ ਹੈ। ਸੋ ਗਾਂਧੀ ਜੀ ਨੂੰ ਵਿਸ਼ਵਾਸ ਦਵਾਇਆ ਗਿਆ। ਡੇਰਾਬੱਸੀ ਤੋਂ ਤੁਹਾਡੇ ਵੱਲੋਂ ਕਿੱਦਾਂ ਦਾ ਵਿਸ਼ਵਾਸ ਦਵਾਇਆ ਗਿਆ?
ਦੇਖੋ, ਡੇਰਾਬੱਸੀ ਤੋਂ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਐਨ ਕੇ ਸ਼ਰਮਾ ਜੀ ਅਕਾਲੀ ਦਲ ਦੇ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਹਲਕਾ ਦੇ, ਔਰ ਉਹ ਉਹਨਾਂ ਦਾ ਹਲਕਾ ਵੀ ਡੇਰਾਬੱਸੀ ਹੈ ਔਰ ਮੇਰਾ ਹਲਕਾ ਵੀ ਡੇਰਾਬੱਸੀ ਹੈ। ਔਰ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਐਨ ਕੇ ਸ਼ਰਮਾ ਜੀ ਤੀਜੇ ਨੰਬਰ ਤੇ ਰਹੇ।